ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 16 ਜਨਵਰੀ ਅੱਜ ਦੀ ਕੀ ਪੈਨਸ਼ਨ ਅਪਡੇਟ ਹੈ, ਜਿਹੜੇ ਜ਼ਿਲ੍ਹੇ ਰਹਿੰਦੇ ਨੇ ਪੈਨਸ਼ਨ ਤੇ ਉੱਥੇ ਕੀ ਪੈਨਸ਼ਨ ਜਾਰੀ ਹੋਈ ਹੈ, ਨਹੀਂ ਹੋਈ ਹੈ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਜੋ ਨਵੀਆਂ ਅਪਡੇਟਸ ਆ ਰਹੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਆ ਆਪਾਂ ਉਸ ਜ਼ਿਲ੍ਹੇ ਦੀ ਗੱਲ ਕਰਾਂਗੇ ਜਿੱਥੇ ਪੈਨਸ਼ਨ ਪੂਰੀ ਤਰ੍ਹਾਂ ਪੈ ਚੁੱਕੀ ਹੈ, ਜ਼ਿਲ੍ਹਾ ਬਠਿੰਡਾ ਅਤੇ ਜ਼ਿਲ੍ਹੇ ਦੇ ਹਲਕੇ ਜਿਹੜੇ ਹੈ ਸੰਗਤ, ਨਥਾਣਾ, ਰਾਮਪੁਰਾ ਫੂਲ, ਭਗਤਾ ਭਾਈ ਕਾ, ਮੌੜ, ਗੋਨਿਆਣਾ ਅਤੇ ਤਲਵੰਡੀ ਸਾਬੋ। ਇਹਨਾਂ ਹਲਕਿਆਂ ਦੇ ਵਿੱਚ ਅਤੇ ਬਠਿੰਡੇ ਸ਼ਹਿਰ ਦੇ ਵਿੱਚ ਹੈਂਡੀਕੈਪ ਪੈਨਸ਼ਨ ਜਾਰੀ ਹੋ ਗਈ ਸੀ। ਕੁਛ ਲਾਭਪਾਤਰੀਆਂ ਨੂੰ ਬੁਢਾਪਾ ਅਤੇ ਬੇਸਹਾਰਾ ਪੈਨਸ਼ਨਾਂ ਜਿਹੜੀਆਂ ਨੇ ਉਹ ਜਾਰੀ ਨਹੀਂ ਹੋਈਆਂ ਸੀ ਅਤੇ ਕੁਛ ਭੈਣਾਂ ਨੂੰ ਵਿਧਵਾ ਪੈਨਸ਼ਨਾਂ ਜਿਹੜੀਆਂ ਨੇ, ਜਿਨ੍ਹਾਂ ਦੀਆਂ ਲੱਗੀਆਂ ਨੇ, ਉਹ ਵੀ ਜਾਰੀ ਨਹੀਂ ਹੋਈਆਂ ਸੀ। ਸੋ ਇੱਥੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਹਲਕਿਆਂ ਦੇ ਲਾਭਪਾਤਰੀ ਅਤੇ ਬਠਿੰਡੇ ਸ਼ਹਿਰ ਦੇ ਲਾਭਪਾਤਰੀ ਆਪਣੇ ਖਾਤੇ ਚੈੱਕ ਕਰ ਲੈਣ। 1500 ਰੁਪਈਆ ਉਹਨਾਂ ਦੇ ਖਾਤੇ ਜਿਹੜਾ ਐਡ ਕਰ ਦਿੱਤਾ ਗਿਆ ਅਤੇ ਇਹ ਕੱਲ੍ਹ ਦੀ ਤਰੀਕ ਦੇ ਵਿੱਚ ਐਡ ਕੀਤਾ ਗਿਆ ਅਤੇ ਅੱਜ ਸਵੇਰ ਤੱਕ ਕਾਫੀ ਲਾਭਪਾਤਰੀਆਂ ਨੂੰ ਮੈਸੇਜ ਜਿਹੜੇ ਆ ਚੁੱਕੇ ਨੇ। ਇਸ ਤੋਂ ਇਲਾਵਾ ਜਿਹੜੇ ਜ਼ਿਲ੍ਹੇ ਰਹਿੰਦੇ ਆ ਜੀ, ਕਿਉਂਕਿ ਦੋ ਤਿੰਨ ਜ਼ਿਲ੍ਹੇ ਹਾਲੇ ਰਹਿੰਦੇ ਨੇ ਜਿੱਥੇ ਪੈਨਸ਼ਨ ਜਾਰੀ ਨਹੀਂ ਹੋਈ ਆ, ਉਹਨਾਂ ਦੇ ਵਿੱਚ ਬਰਨਾਲਾ ਜ਼ਿਲ੍ਹਾ, ਬਰਨਾਲੇ ਜ਼ਿਲ੍ਹੇ ਦੇ ਕੁਝ ਲਾਭਪਾਤਰੀਆਂ ਨੂੰ ਸਾਨੂੰ ਅਪਡੇਟ ਮਿਲ ਰਹੀਆਂ ਨੇ ਕਿ ਮੈਸੇਜ ਆਏ ਨੇ, ਪਰ ਉੱਥੇ ਹਾਲੇ ਕਨਫਰਮੇਸ਼ਨ ਨਹੀਂ ਆ, ਇਸ ਲਈ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਬਾਕੀ ਨੇ ਹਾਲੇ ਅਤੇ ਉੱਥੋਂ ਕੋਈ ਅਪਡੇਟ ਆਉਂਦੀ ਹੈ ਤਾਂ ਸ਼ਾਮ ਤੱਕ ਤੁਹਾਨੂੰ ਦੱਸਾਂਗੇ। ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਵੀ ਹਾਲੇ ਪੈਨਸ਼ਨ ਜਾਰੀ ਨਹੀਂ ਹੋਈ ਹੈ, ਪਰ ਅੱਜ ਸ਼ਾਮ ਤੱਕ ਉਮੀਦ ਹੈਗੀ ਆ ਕਿ ਉੱਥੇ ਵੀ ਪੈਨਸ਼ਨ ਪੈ ਜਾਏਗੀ। ਰੋਪੜ ਜ਼ਿਲ੍ਹਾ, ਰੋਪੜ ਜ਼ਿਲ੍ਹੇ ਦੇ ਵਿੱਚ ਵੀ ਹਾਲੇ ਪੈਨਸ਼ਨ ਦੀ ਅਪਡੇਟ ਨਹੀਂ ਹੈ, ਸ਼ਾਮ ਤੱਕ ਉੱਥੇ ਵੀ ਪੈਨਸ਼ਨ ਜਾਰੀ ਹੋਣ ਦੀ ਉਮੀਦ ਹੈ, ਕਿਉਂਕਿ ਬਿੱਲ ਇੱਥੇ ਪਾਸ ਹੋ ਚੁੱਕੇ ਨੇ, ਪੈਨਸ਼ਨ ਵੀ ਰਿਲੀਜ਼ ਪਿੱਛੋਂ ਹੋ ਚੁੱਕੀ ਆ। ਸੋ ਅੱਜ ਸ਼ਾਮ ਤੱਕ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਸਕਦੀਆਂ ਨੇ। ਸੋ ਫਿਲਹਾਲ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕੁਝ ਹਲਕਿਆਂ ਦੇ ਵਿੱਚ ਜਿੱਥੇ ਪੈਨਸ਼ਨ ਜਾਰੀ ਨਹੀਂ ਹੋਈ ਸੀ, ਉਹਨਾਂ ਹਲਕਿਆਂ ਤੋਂ ਸਾਨੂੰ ਅਪਡੇਟ ਮਿਲ ਰਹੀਆਂ ਨੇ, ਉਹ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਅਤੇ ਜਿਹੜੀ ਪੈਂਡਿੰਗ ਪੈਨਸ਼ਨ ਹੈ, ਜਿਹੜੇ ਸਾਨੂੰ ਕੁਛ ਭੈਣ ਭਰਾ ਕਹਿੰਦੇ ਨੇ ਕੁਛ ਬਜ਼ੁਰਗਾਂ ਦੀ ਪੈਨਸ਼ਨ, ਕੁਛ ਭੈਣ ਭਰਾਵਾਂ ਦੀ ਪੈਨਸ਼ਨ ਜਿਹੜੀ ਪੈਂਡਿੰਗ ਨੇ, ਉਹ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣ, ਜਿਹੜੇ ਮਹੀਨੇ 'ਤੇ ਤੁਹਾਡੀ ਪੈਨਸ਼ਨ ਰੁਕੀ ਹੈ ਅਤੇ ਤੁਹਾਡੀ ਕਿਹੜੀ ਪੈਨਸ਼ਨ ਲੱਗੀ ਹੈ ਅਤੇ ਕਿਹੜੇ ਹਲਕੇ ਤੋਂ ਹੋ ਤੁਸੀਂ, ਇਹ ਕਮੈਂਟ ਦੇ ਵਿੱਚ ਦੱਸ ਕੇ ਜਾਣਾ ਅਤੇ ਅਸੀਂ ਤੁਹਾਨੂੰ ਜਿਹੜੀ ਅਪਡੇਟ ਹੈ ਕਨਫਰਮ ਕਰਕੇ ਤੁਹਾਨੂੰ ਦੱਸ ਦਿਆਂਗੇ ਕਿ ਤੁਹਾਡੀ ਪੈਨਸ਼ਨ ਆਈ ਹੈ, ਨਹੀਂ ਆਈ ਹੈ ਤੁਹਾਡੇ ਹਲਕੇ ਦੇ ਵਿੱਚ। ਫਿਰ ਤੁਸੀਂ ਆਪਣੀ ਜਿਹੜੀ ਪੈਨਸ਼ਨ ਚੈੱਕ ਕਰ ਸਕਦੇ ਹੋ। ਅਤੇ ਫਿਲਹਾਲ ਬਠਿੰਡੇ ਜ਼ਿਲ੍ਹੇ ਦੇ ਲਾਭਪਾਤਰੀ ਆਪਣੇ ਖਾਤੇ ਚੈੱਕ ਕਰ ਲੈਣ ਜੀ। ਅੱਜ ਦੀ ਤਰੀਕ ਤੱਕ ਬਠਿੰਡੇ ਸ਼ਹਿਰ ਦੇ ਵਿੱਚ ਸਮੁੱਚੀਆਂ ਪੈਨਸ਼ਨਾਂ ਜਿਹੜੀਆਂ ਨੇ ਪੈਨਸ਼ਨ ਧਾਰਕਾਂ ਨੂੰ ਜਾਰੀ ਕਰ ਦਿੱਤੀਆਂ ਗਈਆਂ ਨੇ ਅਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜੋ ਹੋਰ ਅਪਡੇਟਸ ਆਉਣਗੀਆਂ, ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਸ਼ਾਮ ਦੀ ਵੀਡੀਓ ਦੇ ਵਿੱਚ ਲਾਈਵ ਆ ਕੇ। ਧੰਨਵਾਦ।